ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਮੁੱਛਲ ਚੌਦਾਂ ਸੌ ਇੱਕ, ਬਹੁਤ ਹੀ ਵਧੀਆ ਵੈਰਾਈਟੀ ਹੈ ਦੋਸਤੋ। ਇਹ ਦਾਣੇ ਦਾ ਜਿਹੜਾ ਸਾਈਜ਼ ਆ, ਉਹ ਦੁੱਧ ਦਾ ਪੱਕਣਾ ਸ਼ੁਰੂ ਹੋ ਗਿਆ। ਬਹੁਤ ਹੀ ਵਧੀਆ ਕੁਆਲਿਟੀ ਦਾ ਝੋਨਾ ਬਣ ਰਿਹਾ। ਸੁਖਨਾ ਪਰਮੇਸ਼ਰ ਨੇ ਐਤਕੀ ਬਹੁਤ ਵਧੀਆ ਸਮਾਂ ਦਿੱਤਾ। ਝੋਨੇ ਦੀ ਹਾਈਟ ਵੀ ਬਹੁਤ ਸੋਹਣੀ ਬਣੀ ਹੋਈ ਹੈ ਤੇ ਰੋਗ ਰਹਿਤ ਵੀ ਹੈਗਾ। ਤੇ ਤੁਸੀਂ ਦੇਖ ਸਕਦੇ ਹੋ, ਹਰਿਆ ਭਰਿਆ ਤੇ ਦਾਣਾ ਵਿੱਚ ਬੱਲੀ ਦੇ ਪੱਕਣਾ ਸ਼ੁਰੂ ਹੋ ਗਿਆ। ਤੇ ਮੇਰੇ ਭਰਾ, ਤੁਹਾਨੂੰ ਕਿਵੇਂ ਲੱਗ ਰਿਹਾ? ਤੁਸੀਂ ਵੀ ਥੋੜ੍ਹੀ ਜਾਣਕਾਰੀ ਸਾਂਝੀ ਕਰਿਆ ਕਰੋ, ਕਿਉਂਕਿ ਜੇ ਆਪਾਂ ਇੱਕ ਦੂਜੇ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ, ਇੱਕ ਦੂਜੇ ਦਾ ਹੌਸਲਾ ਬਣਦਾ, ਹਿੰਮਤ ਬਣਦੀ ਹੈ ਤੇ ਅੱਗੇ ਮਿਹਨਤ ਕਰਨ ਨੂੰ ਦਿਲ ਵੀ ਕਰਦਾ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਕਹਿਣਾ ਹੁੰਦਾ ਵੀ ਆਪਣੀ ਫਸਲਾਂ ਬਾਰੇ, ਆਪਣੇ ਫਲਾਂ ਬਾਰੇ, ਸਬਜ਼ੀਆਂ ਬਾਰੇ ਇੱਕ ਦੂਜੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਰਹੀਏ ਤਾਂ ਇੱਕ ਦੂਜੇ ਦਾ ਹੌਸਲਾ ਬਣਦਾ ਰਹਿੰਦਾ। ਤੁਸੀਂ ਦੇਖ ਰਹੇ ਹੋ, ਵੈਰਾਈਟੀ ਦਾ ਪੱਕਾ ਬਹੁਤ ਸੋਹਣਾ ਆ ਰਿਹਾ। ਪਰਮ ਪਿਤਾ ਪਰਮਾਤਮਾ ਮਿਹਰ ਬਖਸ਼ੇ।